ਵਿਆਹ ਵਾਲੇ ਘਰ ਦੀਆਂ ਖੁਸ਼ੀਆਂ ਰੋਲਣ ਦੇ ਲਈ ਤਾਬੜਤੋੜ ਉਹਨਾਂ ਤੇ ਹਮਲਾ ਕੀਤਾ ਗਿਆ। ਇੱਟਾਂ ਰੋੜੇ ਬਰਸਾਏ ਗਏ ਅਤੇ ਗੋਲੀਆਂ ਚਲਾ ਕੇ ਉਹਨਾਂ ਦੀ ਜਾਨ ਵੀ ਲੈਣ ਦੀ ਕੋਸ਼ਿਸ਼ ਕੀਤੀ ਗਈ। ਪਤਾ ਲੱਗਿਆ ਕਿ ਵਿਆਹ ਵਾਲੇ ਘਰ ਦੇ ਵਿੱਚ ਬਾਹਰ ਬੈਠੀ ਭੂਆ ਦੇ ਗੋਲੀ ਲੱਗੀ ਹੈ, ਜੋ ਕਿ ਜ਼ਖਮੀ ਹੈ। ਇਸ ਸਮੇਂ ਪੇਟ ਦੇ ਵਿੱਚ ਦੋ ਗੋਲੀਆਂ ਲੱਗੀਆਂ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦਾ ਹੋਸ਼ ਨਹੀਂ ਕਿ ਉਹ ਬਚ ਵੀ ਪਾਏਗੀ ਜਾਂ ਫਿਰ ਨਹੀਂ। ਦੱਸ ਦਈਏ ਕਿ ਇਸ ਦੌਰਾਨ ਜ਼ੀਰਾ ਵਿਧਾਨ ਸਭਾ ਖੇਤਰ ਦੀ ਇਹ ਘਟਨਾ, ਜਿੱਥੇ ਫਾਇਰਿੰਗ ਦੇ ਦੌਰਾਨ ਘਰ ਦੇ ਵਿੱਚ ਪਰਿਵਾਰ ਅਤੇ ਰਿਸ਼ਤੇਦਾਰ ਮੌਜੂਦ ਸਨ। ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਹਫੜਾ ਦਫੜੀ ਮਚ ਗਈ ਅਤੇ ਲੋਕਾਂ ਨੇ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਕੁਝ ਦਿਨ ਪਹਿਲਾਂ ਹੀ ਇਸ ਪਰਿਵਾਰ ਦੇ ਲੋਕਾਂ ਨੇ ਨਸ਼ਾ ਤਸਕਰੀ ਤੇ ਸਵਾਲ ਖੜ੍ਹੇ ਕੀਤੇ ਸਨ ਅਤੇ ਉਹਨਾਂ ਦਾ ਦੋਸ਼ ਸੀ ਕਿ ਉਹ ਇਲਾਕੇ ਦੇ ਵਿੱਚ ਸ਼ਰੇਆਮ ਨਸ਼ਾ ਵੇਚਦੇ ਹਨ ਅਤੇ ਪੁਲਿਸ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ। ਅੱਜ ਜਦੋਂ ਉਹਨਾਂ ਦੇ ਘਰ ਵਿਆਹ ਦੀ ਰਿਸੈਪਸ਼ਨ ਪਾਰਟੀ ਸੀ ਤਾਂ ਉਹਨਾਂ ਦੇ ਸਾਰੇ ਰਿਸ਼ਤੇਦਾਰ ਉੱਥੇ ਮੌਜੂਦ ਸੀ। ਕੁੜੀ ਵਾਲਿਆਂ ਦੇ ਵੱਲੋਂ ਵੀ ਆਏ ਹੋਏ ਰਿਸ਼ਤੇਦਾਰਾਂ ਦੇ ਉੱਪਰ ਹਮਲਾ ਕੀਤਾ ਗਿਆ। ਜਿਸ ਸਮੇਂ ਉਹ ਘਰ ਤੋਂ ਬਾਹਰ ਜਾਣ ਲੱਗੇ ਤਾਂ ਗੱਡੀਆਂ ਦੇ ਉੱਪਰ ਵੀ ਪੱਥਰਾਂ ਦੇ ਨਾਲ ਹਮਲਾ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਮੌਕੇ ਤੇ ਇਹ ਬੇਬਸ ਅਤੇ ਲਾਚਾਰ ਪਰਿਵਾਰ ਦੇ ਵੱਲੋਂ ਸਰਕਾਰ ਦੇ ਅੱਗੇ ਵੀ ਕੀ ਕੁਝ ਕਿਹਾ ਗਿਆ।
ਪਹਿਲਾਂ ਮੈਂ ਬੋਲਾਂ ਜਾਂ
ਜੀਰਾ ਸਾਹਿਬ, ਹਾਂ, ਕੀ ਵਾਰਦਾਤ ਹੋਈ ਹੈ ਜਿਹੜੀ ਰਾਤ ਗੋਲੀਆਂ ਚੱਲੀਆਂ ਹੈ, ਤਾਬੜਤੋੜ ਬੜੀ ਭੰਨਤੋੜ ਕੀਤੀ ਹੈ, ਇਹ ਕੀ ਹੋ ਰਿਹਾ?
ਗੱਲ ਇਹ ਹੈ ਕਿ ਵਾਰਡ ਨੰਬਰ 1 ਦੇ ਵਿੱਚੋਂ ਸਾਡੇ ਐਮਸੀ ਨੇ ਰੇਸ਼ਮ ਕੌਰ ਜੀ, ਔਰ ਉਹਨਾਂ ਦੇ ਬੇਟੇ ਦਾ ਜਿਹੜਾ ਸੀਗਾ ਉਹ ਵਿਆਹ ਸੀਗਾ, ਪਰਸੋਂ ਬਰਾਤ ਸੀ, ਕੱਲ੍ਹ ਜਿਹੜੀ ਆ ਪਾਰਟੀ ਸੀ ਉਹਨਾਂ ਦੇ ਵਿਆਹ ਦੀ। ਔਰ ਗਲਤੀ ਇਹਨਾਂ ਤੋਂ ਇਹ ਹੋਈ ਹੈ ਕਿਉਂਕਿ ਭਗਵੰਤ ਮਾਨ ਜੀ ਦਾ ਭਾਸ਼ਣ ਸੁਣ ਸੁਣ ਕੇ ਇਹਨਾਂ ਲੋਕਾਂ ਨੇ ਆਖਿਆ ਕਿ ਸ਼ਾਇਦ ਕੋਈ ਬਦਲਾਅ ਆਇਆ ਹੈ ਤੇ ਚਿੱਟਾ ਜਿਹੜਾ ਉਹ ਬੰਦ ਹੋ ਜਾਊਗਾ, ਕਿਉਂਕਿ ਚਿੱਟਾ ਤਾਂ ਪਹਿਲਾਂ ਵੀ ਬੰਦ ਨਹੀਂ ਹੋਇਆ, ਕਿ ਮੈਂ ਉਦੋਂ ਵੀ ਕੈਪਟਨ ਸਾਹਿਬ ਦੀ ਸਰਕਾਰ 'ਚ ਮੈਂ ਖੁਦ ਕਿਹਾ ਐਮਐਲਏ ਹੁੰਦਿਆਂ ਕਿ ਚਿੱਟਾ ਨਹੀਂ ਬੰਦ ਹੋਇਆ। ਪਰ ਇਸੇ ਤਰ੍ਹਾਂ ਹੀ ਇਹ ਸਾਡੀ ਭੈਣ ਐਮਸੀ ਨੇ ਜਿਹੜਾ ਹੈ ਕਿ ਪੱਤਰਕਾਰ ਉੱਥੇ ਗਏ ਔਰ ਪੱਤਰਕਾਰਾਂ ਨੂੰ ਇੱਕ ਇੰਟਰਵਿਊ ਦਿੱਤੀ ਅੱਜ ਤੋਂ 8-9 ਮਹੀਨੇ ਪਹਿਲਾਂ, ਔਰ ਉਸ ਇੰਟਰਵਿਊ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਜਿਹੜਾ ਚਿੱਟਾ ਜਿਹੜਾ ਉਹ ਖੰਡ ਦੀ ਤਰ੍ਹਾਂ ਜਿਹੜਾ ਉਹ ਸਾਡੇ ਮੁਹੱਲੇ ਦੇ ਵਿੱਚ ਵਿਕ ਰਿਹਾ। ਉਦੋਂ ਤੋਂ ਲੈ ਕੇ ਜਿਹੜੇ ਐਮਐਲਏ ਨਰੇਸ਼ ਕਟਾਰੀਆ ਦੇ ਜਿਹੜੇ ਉਹਦੇ ਤਸਕਰ ਸੀ, ਜਿਨ੍ਹਾਂ ਦੇ ਘਰੇ ਸ਼ੰਕਰ ਕਟਾਰੀਆ ਆਪ ਆਉਂਦਾ, ਐਮਐਲਏ ਦਾ ਮੁੰਡਾ, ਔਰ ਉਹਨਾਂ ਲੋਕਾਂ ਨੇ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਕਿ ਤੁਹਾਡੇ ਮੁੰਡੇ ਦੀ ਅਸੀਂ ਜੰਜ ਨਹੀਂ ਚੜ੍ਹਨ ਦੇਣੀ ਗੀ। ਇਹਨਾਂ ਨੇ ਉਹਦੀ ਜਾਣਕਾਰੀ ਜਿਹੜੀ ਉਹ ਪੁਲਿਸ ਨੂੰ ਵੀ ਦਿੱਤੀ। ਔਰ ਉਸ ਤੋਂ ਬਾਅਦ ਪਾਰਟੀ ਤੋਂ ਬਾਅਦ ਜੋ ਕੁਝ ਹੋਇਆ ਕਿ ਰਾਤੀ 3 ਵਜੇ ਇਹ ਸਾਰੇ ਜੀ ਆਪੋ ਆਪਣੇ ਘਰੇ ਜਿਹੜਾ ਕਿ ਵਿਆਹ ਦੀ ਪਾਰਟੀ ਖਤਮ ਹੋਣ ਤੋਂ ਬਾਅਦ ਇਹ ਆਪਦੇ ਘਰ ਦੇ ਵਿੱਚ ਆਰਾਮ ਨਾਲ ਸੁੱਤੇ ਪਏ ਸੀ। ਉਹ ਰਾਤੀ ਆਏ ਔਰ ਉਹਨਾਂ ਨੇ ਆਣ ਕੇ ਤਾਬੜਤੋੜ ਜਿਹੜੀਆਂ ਗੋਲੀਆਂ ਇਹਨਾਂ ਤੇ ਚਲਾਈਆਂ ਔਰ ਇਹਨਾਂ ਨੇ ਆਪਦੀ ਜਿਹੜੀ ਜਾਨ ਆ ਉਹ ਜਿਹੜੀ ਪ੍ਰਮਾਤਮਾ ਵੱਲੋਂ ਹੀ ਬਚੀ ਹੈ, ਕਿਉਂਕਿ ਇਹਨਾਂ ਦੇ ਉਹਨਾਂ ਨੇ ਮਾਰ ਦੇਣ ਦੀ ਨੀਅਤ ਦੇ ਨਾਲ ਜਿਹੜੀ ਆ ਉਹ ਫਾਇਰਿੰਗ ਕੀਤੀ। ਔਰ ਜਿਹੜੀ ਉਹ ਗੋਲੀ ਆ ਉਹ ਜਿਹੜੀ ਮੁੰਡੇ ਦੀ ਭੂਆ ਹੈ ਅਮਰਜੀਤ ਕੌਰ, ਜੋ ਕਿ ਰੱਤੇ ਖੇੜੇ ਤੋਂ ਆ, ਉਹ ਆਏ ਹੋਏ ਸੀ ਕਿਉਂਕਿ ਵਿਆਹ ਕਰਕੇ। ਉਹ ਗੋਲੀ ਜਿਹੜੀ ਉਹਨਾਂ ਦੇ ਪੇਟ ਦੇ ਵਿੱਚ ਲੱਗੀ ਏ ਔਰ ਅੱਜ ਅਸੀਂ ਉਹਨਾਂ ਦਾ ਫਰੀਦਕੋਟ ਮੈਡੀਕਲ ਦੇ ਵਿੱਚ ਆਪਰੇਸ਼ਨ ਆ, ਉੱਥੇ ਆਏ ਆ। ਔਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਜੇ ਤੁਹਾਡੇ ਐਮਐਲਏ ਇਹੋ ਜਿਹੀਆਂ ਹਰਕਤਾਂ ਕਰਦੇ ਰਹੇ ਤੇ ਪੰਜਾਬ ਜਿਹੜਾ, ਉਹ ਜਿਹੜਾ ਪੰਜਾਬ ਅੱਤਵਾਦ ਵਾਲਾ ਪੰਜਾਬ ਸੀ, ਉਹ ਪੰਜਾਬ ਦਾ ਜਿਹੜਾ ਅੱਤਵਾਦ ਜਿਹੜਾ ਦੁਬਾਰਾ ਤੁਸੀਂ ਲੈ ਆਉਂਗੇ, ਕਿਉਂਕਿ ਨਸ਼ਾ ਜਿਹੜਾ ਉਹ ਤੁਹਾਡੇ ਐਮਐਲਏ ਵਿਕਾਉਂਦੇ ਨੇ। ਨਸ਼ਾ ਜਿਹੜਾ ਉਹ ਐਮਐਲਏ ਦੀ ਸ਼ਹਿ ਤੋਂ ਬਿਨਾਂ ਨਹੀਂ ਵਿਕਦਾ। ਔਰ ਮੈਂ ਉਦੋਂ ਵੀ ਆਪਦੀ ਸਰਕਾਰ 'ਚ ਵੀ ਇਹ ਕਹਿੰਦਾ ਰਿਹਾ ਮੁੱਖ ਮੰਤਰੀ ਆਪਦੇ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ, ਕਿ ਨਸ਼ਾ ਜਿਹੜਾ ਪੁਲਿਸ ਵਿਕਾਉਂਦੀ ਏ। ਅੱਜ ਇਹਨਾਂ ਦਾ ਪਰਿਵਾਰ ਇੱਥੇ ਦਾਖਲ ਆ, ਇਹ ਸਾਹ ਲੈ ਰਹੇ ਨੇ, ਪਤਾ ਨਹੀਂ ਬਚਣਾ ਹੈ ਜਾਂ ਜਿਉਣਾ ਹੈ। ਪਰ ਅਜੇ ਤੱਕ ਜਿਹੜੀ ਪੁਲਿਸ ਨੇ, ਆਹ ਰਾਤੀ 3 ਵਜੇ ਦੀ ਗੱਲ ਆ ਤੇ ਹੁਣ 3 ਵੱਜ ਗਏ ਨੇ, ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗੀ, ਕੋਈ ਪਰਚਾ ਨਹੀਂ ਦਰਜ ਕੀਤਾ, ਕੋਈ ਉਹਨਾਂ ਲੋਕਾਂ ਨੂੰ ਫੜਿਆ ਨਹੀਂ। ਔਰ ਮੇਰੀ ਇੱਕ ਬੇਨਤੀ ਆ ਕਿ ਜਲਦੀ ਤੋਂ ਜਲਦੀ ਉਹਨਾਂ ਸ਼ਰਾਰਤੀ ਅਨਸਰਾਂ ਨੂੰ, ਉਹਨਾਂ ਨੂੰ ਤੇ ਕੇਸ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ, ਨਹੀਂ ਤਾਂ ਜਿਹੜਾ ਅਸੀਂ ਇੱਕ ਵੱਡਾ ਜਿਹੜਾ ਕੋਈ ਧਰਨਾ ਜਿਹੜਾ ਉਹ ਜਿਹੜਾ ਇਹ ਜਿਹੜੀ ਬੋਲੀ ਸਰਕਾਰ ਆ, ਇਹਨਾਂ ਦੇ ਕੰਨ ਖੋਲ੍ਹਣ ਲਈ ਜਿਹੜਾ ਇੱਕ ਧਰਨਾ ਦਿਆਂਗੇ ਔਰ ਇਸ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦਿਵਾਵਾਂਗੇ। ਔਰ ਤਾਂ ਕਿ ਅੱਗੇ ਤੋਂ ਜੇ ਕੋਈ ਨਸ਼ੇ ਦੀ ਗੱਲ, ਜੇ ਕੋਈ ਨਸ਼ੇ ਦਾ ਮੁੱਦਾ ਚੱਕਦਾ, ਜੇ ਕੋਈ ਗੱਲ ਕਰਦਾ ਤੇ ਉਹਨੂੰ ਦਬਾਇਆ ਨਾ ਜਾਵੇ ਔਰ ਜਿਹੜਾ ਨਸ਼ੇ ਦੀ ਗੱਲ ਕਰਦਾ ਉਹਨੂੰ ਗੋਲੀਆਂ ਨਾਲ ਭੁੰਨਿਆ ਜਾਂਦਾ ਹੈ। ਇਹ ਜੀਰੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ।
ਚਿੱਟਾ ਵੇਚਦੇ ਸੀਗੇ ਤੇ ਅਸੀਂ ਰੋਕਦੇ ਸੀ। ਫਾਦਰ ਸਾਹਿਬ ਮੇਰੇ ਐਮਸੀ ਆ ਤੇ ਅਸੀਂ ਚਿੱਟੇ ਦੇ ਖਿਲਾਫ ਆਵਾਜ਼ ਚੱਕ ਰਹੇ ਸੀ। ਮੇਰੇ ਸਾਰੇ ਚਾਚੇ ਤਾਏ ਦੇ ਮੁੰਡੇ, ਅਸੀਂ ਇੱਥੇ ਲੰਘਣ ਵਾਲਿਆਂ ਨੂੰ ਦਿੱਕਤ ਪਰੇਸ਼ਾਨੀ ਸੀ। ਇੱਥੇ ਚਿੱਟੇ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ। ਇਹ ਸਾਡੀ ਪੁਰਾਣੀ ਰੰਜਿਸ਼ ਆ। ਫਿਰ ਇਹਨਾਂ ਨੇ ਹੁਣ ਮੇਰੀ ਮੈਰਿਜ ਸੀ, ਇਹਨਾਂ ਨੇ ਕਿਸੇ ਨੂੰ ਕਿਹਾ ਕਿ ਜਿੱਦਣ ਇਹਦੀ ਬਰਾਤ ਹੋਈ ਅਸੀਂ ਘੇਰਨੀ ਆ। ਤੇ ਉਸ ਦਿਨ ਵੀ ਚਲੋ ਅਸੀਂ ਕਰ ਕਰਾ ਕੇ ਜਿਵੇਂ ਮਰਜ਼ੀ ਪੰਚਾਇਤ ਦੇ ਥਰੂ ਤੇ ਅਸੀਂ ਚਲੋ ਵਧੀਆ ਗਏ ਆਏ ਉੱਥੋਂ, ਚਲੋ ਕੋਈ ਗੱਲ ਬਾਤ। ਕੱਲ੍ਹ ਰਿਸੈਪਸ਼ਨ ਪਾਰਟੀ ਸੀ, ਸਾਰੇ ਰਿਸ਼ਤੇਦਾਰ ਇੱਥੇ ਬੈਠੇ ਹੋਏ ਸੀ, ਕਈ ਘਰਾਂ ਨੂੰ ਜਾਂਦੇ ਪਏ ਸੀ। ਇੱਧਰੋਂ ਆਪਣੇ ਗੈਸਟ ਆਏ ਹੋਏ ਸੀ, ਉਹ ਜਾ ਰਹੇ ਤੇ ਉਹਨਾਂ ਦੀ ਗੱਡੀ 'ਤੇ ਪਹਿਲਾਂ ਇਹਨਾਂ ਨੇ ਮਾਰੀਆਂ ਇੱਟਾਂ, ਉਹ ਕੋਠੇ ਤੋਂ ਚੜ੍ਹ ਕੇ ਤੇ ਉਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ ਚੰਗੀ। ਉਸ ਤੋਂ ਬਾਅਦ ਪੁਲਿਸ ਆਈ, ਪੁਲਿਸ ਨੇ ਆ ਕੇ ਟਿਕ ਟਕਾ ਕਰਾਤਾ ਤੇ ਅਸੀਂ ਵੀ ਇੱਧਰ ਸੌਂ ਸੂ ਗਏ ਤੇ ਉਹ ਵੀ ਆਪਦੇ ਘਰੋਂ ਘਰੀ ਚਲੇ ਗਏ। ਫਿਰ 3, 3:30 ਦੇ ਕਰੀਬ ਇਹ 100, 150 ਮੁੰਡਾ ਇਕੱਠਾ ਹੋ ਕੇ ਆਇਆ। ਇੰਨੇ ਕੁ ਇਹਨਾਂ ਨੇ ਫਾਇਰ ਕੀਤੇ ਆ ਬੂਹਿਆਂ ਤੇ, ਗੰਡਾਸੇ, ਕਾਪੇ ਜੋ ਵੀ ਮਾਰਿਆ। ਉੱਧਰ ਮੇਰੇ ਰੂਮ ਵਾਲਾ ਬੂਹਾ ਪਿੱਛੋਂ ਦੀ ਭੰਨਿਆ ਤੇ ਇੱਥੇ ਫਾਇਰ ਕੀਤੇ ਬਹੁਤ ਇਹਨਾਂ ਨੇ। ਮੇਰੇ ਭੂਆ ਜੀ ਦੇ ਉੱਥੇ ਪਏ ਹੋਏ ਸੀ ਉਹ ਲੌਬੀ 'ਚ, ਉਹਨਾਂ ਦੇ ਫਾਇਰ ਮਾਰਿਆ ਅੰਦਰ ਜਾ ਕੇ ਇਹਨਾਂ ਨੇ।